ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਹੀ ਗਈ ਹੈ।
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ ਦਸ ਹਜ਼ਾਰ ਤੋਂ ਵੱਧ ਬੱਚੇ ਲਾਭ ਲੈ ਰਹੇ ਨੇ।
ਸਾਡੇ ਸਕੂਲ ਦੇ ਵਿੱਚ ਇੱਕ ਬੱਸ ਸਰਵਿਸ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਆ।
ਜਿਹੜੇ ਬੱਚੇ ਜਿੱਦਾਂ ਦੂਰੋਂ ਆਉਂਦੇ ਸੀਗੇ, ਉਹ ਪਹਿਲਾਂ ਸਕੂਲ ਵਿੱਚ ਨਹੀਂ ਆ ਸਕਦੇ ਸੀਗੇ ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਦੀ ਦਿੱਕਤ ਸੀਗੀ, ਪਰ ਹੁਣ ਸਰਕਾਰ ਨੇ ਬੱਸ ਲਗਾਈ ਹੋਈ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ, ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ।
ਸਰਕਾਰ ਦੇ ਇਸ ਉਪਰਾਲੇ ਨੇ ਸਾਡੇ ਪ੍ਰਾਈਵੇਟ ਅਤੇ ਸਰਕਾਰੀ ਸਕੂਲ ਵਿੱਚ ਕੋਈ ਵੀ ਅੰਤਰ ਨਹੀਂ ਰਹਿਣ ਦਿੱਤਾ।
ਵਾਕਈ ਜੋ ਕਿਹਾ ਸੀ ਕਰਕੇ ਦਿਖਾਇਆ। ਤੁਹਾਡੀ ਆਪਣੀ ਤੇ ਆਪਦਿਆਂ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ।
ਜਦੋਂ ਇਹਨੂੰ ਥੋੜ੍ਹਾ ਹੋਰ ਅਸੀਂ ਟਰੇਸ ਕੀਤਾ ਤਾਂ ਪ- ਉਹਦੇ ਵਿੱਚੋਂ ਗੱਡੀ 'ਚੋਂ ਸਾਨੂੰ ਨਕਲੀ ਪਿਸਟਲ ਤੇ ਦਾਅ ਵਗੈਰਾ ਬਰਾਮਦ ਹੋਏ। ਤੇ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ ਤਿੰਨ ਲੱਖ ਰੁਪਈਏ ਖੋਹ ਕੇ ਤੇ ਇਹ ਕੋਟੀ ਸਿੰਘਾਂ ਵੱਲ ਨੂੰ ਆ ਰਹੇ। ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ 'ਤੇ ਸਾਹਮਣੇ ਦਿਸੀ ਗੱਡੀ ਉਹ ਖੋਹ ਲਈ ਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਜਿਹੜਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ, ਆਈਫੋਨ ਸੈਵਨ ਅਤੇ ਇੱਕ ਸੈਮਸੰਗ ਦਾ ਫੋਨ ਸੀਗਾ। ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ ਸੀ ਸੀ ਟੀ ਵੀ 'ਤੇ। ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਅਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਕੋਟੀ ਸਿੰਘਾਂ 'ਚੋਂ ਅੱਜ ਇੱਕ ਕੀਆ ਗੱਡੀ ਖੋਹੀ ਗਈ ਹੈ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਹੀ ਗਈ ਹੈ ਪਿੰਡ ਮਹਿਲ ਥਾਣਾ ਕੋਟੀ ਸਿੰਘਾਂ ਦੇ ਏਰੀਏ ਤੋਂ, ਅਤੇ ਜਿਹਦੇ ਆਧਾਰ 'ਤੇ ਐਸ ਐਸ ਪੀ ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮੌਕਾ 'ਤੇ ਪਹੁੰਚ ਕੇ ਦੇਖੋ ਸਾਰਾ ਕੁਛ। ਜਦੋਂ ਮੈਂ ਮੌਕਾ 'ਤੇ ਗਿਆ ਤਾਂ ਉੱਥੇ ਇੱਕ i twenty ਕਾਰ ਲੱਗੀ ਹੋਈ ਸੀ, ਆਪਣਾ ਵੱਜੀ ਹੋਈ ਸੀਗੀ, ਜਿਹੜਾ ਪਿੰਡ ਦੇ ਗੇਟ ਹੈ।
ਅਤੇ ਉੱਥੋਂ ਹੀ ਉਹਨਾਂ ਨੇ ਜਿਹੜੇ ਗੁਰਮੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹਦੇ ਤੋਂ ਕੀਆ ਖੋਹੀ ਹੈ। ਜਦੋਂ ਇਹਨੂੰ ਥੋੜ੍ਹਾ ਹੋਰ ਅਸੀਂ ਟਰੇਸ ਕੀਤਾ ਤਾਂ ਪ- ਉਹਦੇ ਵਿੱਚੋਂ ਗੱਡੀ 'ਚੋਂ ਸਾਨੂੰ ਨਕਲੀ ਪਿਸਟਲ ਅਤੇ ਦਾਅ ਵਗੈਰਾ ਬਰਾਮਦ ਹੋਏ। ਉਹਦੇ ਆਧਾਰ 'ਤੇ ਅਸੀਂ ਇਹਦੀ ਬੈਕਗਰਾਊਂਡ ਚੈੱਕ ਕੀਤੀ ਵੀ ਕੀ ਹੈ ਕਹਾਣੀ, ਤਾਂ ਪਤਾ ਲੱਗਿਆ ਵੀ ਪੰਦਰਾਂ ਇੱਕ ਪੱਚੀ ਨੂੰ ਸੁਭਾਨਪੁਰ ਦੇ ਏਰੀਏ ਤੋਂ ਇਹ ਆਈ ਟਵੰਟੀ ਜਿਹੜੀ ਗੱਡੀ ਆ, ਉਹ ਪੰਜ ਜਣਿਆਂ ਨੇ ਖੋਹੀ ਸੀਗੀ। ਉਹ ਮਿਸਤਰੀ ਸੀ, ਉਹਦੇ ਕੋਲੇ ਰਿਪੇਅਰ ਹੋਣ ਆਈ ਸੀ ਅਤੇ ਉਹ ਉਹਦੀ ਟਰਾਈ ਲੈਣ ਵਾਸਤੇ ਗਿਆ ਅਤੇ ਰਾਹ 'ਚ ਇੰਜਣ 'ਚ ਆਵਾਜ਼ ਆਈ ਤੋਂ ਰੁਕ ਗਿਆ। ਉੱਥੋਂ ਉਹ ਗੱਡੀ ਜਿਹੜੀ ਹੈ, ਪਿੱਛੋਂ ਸਵਿਫਟ 'ਤੇ ਪੰਜ ਬੰਦੇ ਆਏ, ਸਵਿਫਟ ਡਿਜ਼ਾਇਰ ਅਤੇ ਅਤੇ ਇਹ ਗੱਡੀ ਖੋਹ ਕੇ ਉਹ ਵੀ ਪਿਸਟਲ ਦੀ ਨੋਕ 'ਤੇ ਲੈ ਗਏ ਖੋਹ ਕੇ, ਜਿਹੜਾ ਉੱਥੇ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਕੋਟੀ ਸਿੰਘਾਂ ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪੰਪ ਤੋਂ ਸਤਾਈ ਤਰੀਕ ਦੀ ਰਾਤ ਨੂੰ ਦਸ ਹਜ਼ਾਰ ਖੋਹੇ। ਉਸ ਤੋਂ ਬਾਅਦ ਇਹ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ ਤਿੰਨ ਲੱਖ ਰੁਪਈਏ ਖੋਹ ਕੇ ਅਤੇ ਇਹ ਕੋਟੀ ਸਿੰਘਾਂ ਵੱਲ ਨੂੰ ਆ ਰਹੇ ਸੀ, ਕਿਉਂਕਿ ਸਾਡੇ ਦਸ ਹਜ਼ਾਰ ਪੰਪ ਤੋਂ ਖੋਹੇ ਸੀ ਤਾਂ ਸਾਡੀ ਮੌਕੇ ਦੀ ਥਾਣਾ ਜਿਹੜੀ ਸੀ ਪੁਲਿਸ, ਉਹ ਅਲਰਟ ਸੀ, ਨਾਕੇ ਵਗੈਰਾ ਲੱਗੇ ਸੀ। ਇਹ ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਅਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ 'ਤੇ ਸਾਹਮਣੇ ਦਿਸੀ ਗੱਡੀ, ਉਹ ਖੋਹ ਲਈ ਅਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਜਿਹੜਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ, ਆਈਫੋਨ ਸੈਵਨ ਅਤੇ ਇੱਕ ਸੈਮਸੰਗ ਦਾ ਫੋਨ ਸੀਗਾ। ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ ਸੀ ਸੀ ਟੀ ਵੀ 'ਤੇ। ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਅਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਇਹ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜੀ ਇਹਨਾਂ ਨੇ ਆਈ ਟਵੰਟੀ ਕਾਰ ਦੇ?
ਇਹਨਾਂ ਨੇ ਆਈ ਟਵੰਟੀ ਕਾਰ ਦੇ ਵਿੱਚ ਪਹਿਲਾਂ ਤਾਂ ਸੁਭਾਨਪੁਰ ਤੋਂ ਸ਼ੁਰੂ ਹੋਏ, ਫਿਰ ਇਹ ਆਪਣਾ ਅੱਗੇ ਇਹ ਤਰਨ ਤਾਰਨ ਵੀ ਪਤਾ ਲੱਗਾ ਸਾਨੂੰ ਵਾਰਦਾਤ ਹੋਈ ਹੈ, ਫਿਰੋਜ਼ਪੁਰ 'ਚ ਹੋ ਗਈ। ਇਹਨਾਂ ਨੇ ਮੁੱਲਾਂਪੁਰ ਜਗਰਾਉਂ ਏਰੀਏ 'ਚ ਵੀ ਕੀਤੀ ਹੈ ਅਤੇ ਅੱਜ ਮੋਗੇ 'ਚ ਪਰਸੋਂ ਸਤਾਈ ਨੂੰ ਅਤੇ ਅੱਜ ਇੱਕ ਕਾਰ ਖੋਹਣ ਵਾਲੀ ਕੀਤੀ ਹੈ।
ਇਹ ਕਿੰਨੇ ਜਾਣੇ ਸੀਗੇ ਜੀ ਆਈ ਟਵੰਟੀ?
ਇਹ ਪੰਜ ਜਾਣੇ।
ਤੇ ਜਿਹੜੀ ਗੱਡੀ ਖੋਹੀ ਗਈ ਹੈ ਕੀਆ, ਉਹਦੇ ਵਿੱਚ ਵੀ ਕੋਈ ਐਨ ਆਰ I ਸੀਗੇ ਜੀ?
ਹਾਂਜੀ, ਉਹਦੇ 'ਚ ਐਨ ਆਰ ਆਈ ਸੀ। ਉਹਦੇ 'ਚ ਉਹਦੇ ਕੋਲ ਇੱਕ ਢਾਈ ਤੋਲੇ ਦਾ ਸੋਨੇ ਦਾ ਸੈੱਟ ਸੀ, ਸੱਤ ਤੋਲੇ ਚਾਂਦੀ ਸੀ, ਦੋ ਫੋਨ ਸੀ, ਇੱਕ ਆਈਫੋਨ ਅਤੇ ਇੱਕ ਸੈਮਸੰਗ ਅਲਟਰਾ ਟਵੰਟੀ ਫੋਰ ਅਤੇ ਸਤਾਰਾਂ ਕੁ ਹਜ਼ਾਰ ਰੁਪਈਆ ਕੈਸ਼ ਸੀਗਾ।
ਇਹ ਗੱਡੀ ਨੂੰ ਟਾਰਗੇਟ ਕੀਤਾ ਗਿਆ ਸੀ ਕੀਆ ਨੂੰ ਖੋਹਣ ਲਈ ਜਾਂ ਐਕਸੀਡੈਂਟ ਤੋਂ ਬਾਅਦ ਭੱਜਣ ਲਈ?
ਉਹ ਜਦੋਂ ਉਹਨਾਂ ਨੇ ਨਾਕੇ ਤੋਂ ਦੇਖ ਕੇ ਡਰਦੇ ਭੱਜੇ ਤਾਂ ਉਹਨਾਂ ਤੋਂ ਗੱਡੀ ਵੱਜ ਗਈ ਅਤੇ ਜਿਹੜੀ ਗੱਡੀ ਸਾਹਮਣੇ ਆਈ, ਉਹ ਡਰਦਿਆਂ ਨੇ ਵੀ ਇੱਥੋਂ ਸਾਨੂੰ ਪੁਲਿਸ ਨਾ ਫੜ ਲਏ, ਉਹੀ ਗੱਡੀ ਸਾਹਮਣੇ ਆਈ ਜਿਹੜੀ ਕੀ ਆ ਜਿਹੜੀ ਉਹ ਖੋਹ ਲਈ। ਸਰਦਾਰ ਗੁਰਮੀਤ ਸਿੰਘ ਮਹਿਲ ਪਿੰਡ ਦੇ ਹੀ ਰਹਿਣ ਵਾਲੇ, ਕੋਟ ਸਿੰਘਾਂ ਥਾਣੇ ਦੇ।
ਇਹ ਮਾਮਲਾ ਦਰਜ ਕਰ ਲਿਆ ਸਰ?
ਹਾਂਜੀ, ਕਰ ਰਹੇ ਹਾਂ ਜੀ। ਅਜੇ ਇਹਨਾਂ ਨੂੰ ਵੇ ਵੈਰੀਫਾਈ ਕਰਕੇ ਸਾਰੀਆਂ ਟੀਮਾਂ ਲੱਗੀਆਂ। ਐਸ ਐਸ ਪੀ ਸਾਹਿਬ ਨੇ ਸਾਡੇ, ਉਹਨਾਂ ਨੇ ਅੱਡ ਅੱਡ ਟੀਮਾਂ ਨੂੰ ਲਾਇਆ ਹੋਇਆ, ਕੋਈ ਕੈਮਰੇ ਚੈੱਕ ਕਰ ਰਹੇ ਆ, ਜਿਨ੍ਹਾਂ ਤੋਂ ਸਾਨੂੰ ਕਈ ਲਾਹੇਵੰਦ ਸੂਚਨਾਵਾਂ ਮਿਲ ਗਈਆਂ।
ਅਲਰਟ ਵੀ ਕੀਤਾ ਗਿਆ ਜੀ ਇਹਨਾਂ ਵਾਰਦਾਤਾਂ ਨੂੰ ਲੈ ਕੇ?
ਹਾਂ, ਇਸੇ ਕਰਕੇ ਸਾਡੇ ਅੱਜ ਮੋਗਾ ਡਿਸਟ੍ਰਿਕਟ ਦੇ ਵਿੱਚ ਰੈੱਡ ਅਲਰਟ ਜਿਹੜੇ ਪੁਆਇੰਟਸ ਬਣਾਏ ਹੁੰਦੇ ਆ, ਉਹਨਾਂ ਸਾਰੇ ਅਫਸਰਾਂ ਨੂੰ ਵੰਡੇ ਹੁੰਦੇ, ਉਹਦੇ ਏ ਬੀ ਸੀ ਡੀ ਚਾਰ ਜਗ੍ਹਾ 'ਤੇ ਅੱਡ ਅੱਡ ਹੁੰਦੇ ਆ। ਅੱਜ ਸਾਡੇ ਏ ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਪੁਆਇੰਟ ਚੱਲ ਰਹੇ ਆ, ਜਿੱਥੇ ਬਕਾਇਦਾ ਨਾਕੇ ਲੱਗੇ ਹੋਏ ਆ ਔਰ ਉਹ ਚੈਕਿੰਗ ਚੱਲ ਰਹੀ ਹੈ।
ਇੱਕ ਗੱਡੀ ਜਿਹੜੀ i twenty ਵੱਜੀ ਸੀ, ਉਹਦੇ ਚੋਂ ਹੋਰ ਕੀ ਕੀ ਸਮਾਨ ਮਿਲਿਆ ਜੀ?
ਉਹਦੇ ਚੋਂ ਦੋ ਦਾਅ ਮਿਲੇ ਆ, ਇੱਕ ਪਿਸਟਲ ਹੈ ਜਿਹਦੇ 'ਚ ਪੋਟਾਸ਼ ਦੀ ਵਰਗੀ ਗੋਲੀ ਪਾਉਂਦੇ ਤੇ ਉਹ ਪਟਾਕਾ ਚੱਲਦਾ ਤੇ ਉਹ ਐਂ ਲੱਗਦਾ ਜਿਵੇਂ ਅਸਲੀ ਵਰਗਾ ਹੁੰਦਾ, ਡਰਾਉਂਦੇ ਲੋਕਾਂ ਨੂੰ ਜਿਵੇਂ ਉਹ ਪਾ ਕੇ।